ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆ ਦੋ ਹਜ਼ਾਰ ਚੌਵੀ ਦੀ ਦੀਵਾਲੀ ਵਾਲੇ ਦਿਨ ਜੋ ਮੈਂ ਦੇਖਿਆ, ਹੁਣ ਮੈਂ ਤੁਹਾਨੂੰ ਉਹ ਪ੍ਰੈਡਿਕਸ਼ਨ ਸਾਰੀ ਦੱਸਣ ਲੱਗਾ। ਇਹ ਮੈਂ ਵਿਜ਼ਨ ਦੇਖੇ ਸੀਗੇ। ਬਾਕੀ ਤਾਂ ਲੋਕ ਦੀਵਾਲੀ ਮਨਾ ਰਹੇ ਸੀ ਤੇ ਮੈਂ ਕੋਈ ਅੱਠ ਵਜੇ ਆਪਣਾ ਅੱਖਾਂ ਬੰਦ ਕਰਕੇ ਬੈਠਾ ਹੋਇਆ ਸੀ, ਤੇ ਉਸ ਤੋਂ ਬਾਅਦ ਮੇਰੇ ਸਾਹਮਣੇ ਜੋ ਵੀਡੀਓ ਚੱਲੇ ਆ ਨਾ, ਮੈਂ ਉਹ ਤੁਹਾਨੂੰ ਅੱਜ ਖਬਰ ਦੇ ਰਿਹਾ। ਦੋ ਹਜ਼ਾਰ ਪੱਚੀ ਕੀ ਹੈਗਾ? ਦੋ ਜਮਾ ਜ਼ੀਰੋ ਜਮਾ ਦੋ ਜਮਾ ਪੰਜ ਬਰਾਬਰ ਨੌਂ। ਇਹ ਨੌਂ ਨੰਬਰ ਹੈਗਾ ਵਾ ਮੰਗਲ ਦਾ, ਔਰ ਮੰਗਲ ਕੀ ਹੈਗਾ? ਅਗਨੀ ਦਾ ਕਾਰਕ, ਔਰ ਇਹਨੂੰ ਅੰਗਾਰ ਵੀ ਕਿਹਾ ਗਿਆ ਹੈ। ਇਹਦੇ ਰੰਗ ਜਿਹੜੇ ਹੁੰਦੇ ਆ, ਉਹ ਲਾਲ, ਸੰਤਰੀ, ਮਜੰਟਾ, ਡਾਰਕ ਪੀਲਾ, ਖੂਨ ਦਾ ਰੰਗ ਕਹਿ ਲਓ। ਅਸਲ ਵਿੱਚ ਇਹ ਜਿਹੜਾ ਦੋ ਹਜ਼ਾਰ ਪੱਚੀ ਸਾਲ ਆ, ਇਹ ਕੁਝ ਇਹੋ ਜਿਹਾ ਚੜਿਆ ਵਾ ਨਾ ਕਿ ਜਿਹਨੇ ਕਿ ਸਾਡੇ ਸਾਰੇ ਸਾਰੇ ਤੋਪੇ ਹਿਲਾ ਦੇਣੇ ਆ। ਮੰਗਲ ਨੂੰ ਯੁੱਧ ਦਾ ਦੇਵਤਾ ਮੰਨਿਆ ਗਿਆ, ਗੁੱਸੇ ਦਾ ਦੇਵਤਾ ਮੰਨਿਆ ਗਿਆ। ਡੇਟ ਆਫ ਬਰਥ ਵਿੱਚ ਤਿੰਨ ਨੌ ਆਉਂਦੇ ਜਾਂ ਇਸ ਤੋਂ ਜ਼ਿਆਦਾ ਆਉਂਦੇ, ਬੰਦਾ ਉਹਨਾਂ ਗੁੱਸੇ ਹੋਏਗਾ। ਅਗਰ ਇੱਕ ਦੇ ਨਾਲ ਨੌ ਆ ਜਾਏ ਤੇ ਸਮਝ ਲਓ ਕਿ ਸੋਨੇ ਤੇ ਸੁਹਾਗਾ। ਇੱਕ ਮੈਂ ਰਾਏ ਦੇਣ ਲੱਗਾ, ਜਿਨ੍ਹਾਂ ਦਾ ਜਨਮ ਨੌਂ ਤਰੀਕ, ਅਠਾਰਾਂ ਤਰੀਕ ਜਾਂ ਸਤਾਈ ਤਰੀਕ ਹੋਇਆ, ਉਹਨਾਂ ਨੂੰ ਚਾਹੀਦਾ ਹੈਗਾ ਜਾਂ ਤੇ ਸਾਲ ਦੇ ਵਿੱਚ ਦੋ ਜਾਂ ਤਿੰਨ ਵਾਰੀ ਆਪਣਾ ਬਲੱਡ ਡੋਨੇਟ ਕਰਨ, ਰਕਤ ਦਾਨ ਕਰਨ, ਮੈਂ ਖੂਨ ਦਾਨ ਕਰਨ, ਨਹੀਂ ਤੇ ਹਰ ਮਹੀਨੇ ਹਸਪਤਾਲ ਜਾਣ, ਜਿੱਥੇ ਆਪਰੇਸ਼ਨ ਵਗੈਰਾ ਹੁੰਦੇ ਆ, ਉੱਥੇ ਜਾ ਕੇ ਬੈਠੇ, ਬੈਠ ਕੇ ਪਾਣੀ ਪੀਏ, ਕੋਈ ਕੰਟੀਨ ਹੈ ਤਾਂ ਕੋਈ ਚੀਜ਼ ਲੈ ਕੇ ਖਾਵੇ। ਸ਼ੂਗਰ ਚੈੱਕ ਕਰਨ ਵਾਲਾ ਇੱਕ ਹੁੰਦਾ ਨਾ ਜਿਹੜਾ ਖੂਨ ਕੱਢਦੇ ਹੁੰਦੇ ਆ, ਉਹ ਵਿਚਾਰੇ ਕੋਲ ਰੱਖੇ, ਹਲਕਾ ਜਿਹਾ ਖੂਨ ਕੱਢੇ ਔਰ ਉੱਥੇ ਐ ਛਿੱਟਾ ਮਾਰ ਕੇ ਆਪਣੇ ਘਰ ਆ ਜਾਏ। ਹਸਪਤਾਲ ਦੇ ਵਿੱਚ ਪੰਦਰਾਂ ਤੋਂ ਅੱਧਾ ਘੰਟਾ ਉੱਥੇ ਬਿਤਾਵੇ। ਉਹਦੇ ਜੇ ਪਰੇਸ਼ਾਨੀ ਹੋਣੀ ਨਾ, ਫਿਰ ਉਹ ਪਰੇਸ਼ਾਨੀਆਂ ਨਹੀਂ ਹੋਣਗੀਆਂ। ਔਰ ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀ ਅੱਗ ਹੈਗੀ ਹੈ ਨਾ, ਉਹ ਬੜੀ ਮਸਤ ਜਾਏਗੀ, ਮਸਤੀ 'ਚ ਹੋਏਗੀ, ਜਗ੍ਹਾ ਜਗ੍ਹਾ ਅੱਗ ਲੱਗੇਗੀ। ਹੁਣ ਦੇਖ ਲਓ, ਅਮਰੀਕਾ ਹਜੇ ਸ਼ੁਰੂਆਤ ਹੀ ਹੋਈ ਆ। ਸਾਨੂੰ ਆਪਣੇ ਘਰ ਨੂੰ ਬਚਾਉਣਾ, ਆਪਣੀ ਗੱਡੀਆਂ ਨੂੰ ਬਚਾਉਣਾ ਹੈ। ਸਾਡੀ ਆਪਣੀ ਹੋਰ ਕੋਈ ਜਗ੍ਹਾ ਹੈਗੀ ਜਿੱਥੇ ਸਾਡੇ ਅੱਗ ਲੱਗ ਸਕਦੀ, ਉਹਨੂੰ ਅਸੀਂ ਬਚਾਉਣਾ ਹੈਗਾ। ਇਹ ਜ਼ਿੰਮੇਵਾਰੀ ਸਾਡੀ ਆਪਣੀ ਹੈ। ਹਰ ਪਰਿਵਾਰ ਨੂੰ ਇਹ ਜ਼ਿੰਮੇਵਾਰੀ ਲੈਣੀ ਪਏਗੀ। ਗੈਸ ਸਿਲੰਡਰ ਦੇਖ ਕੇ ਲਓ, ਫਿੱਟ ਕਰਨ ਲੱਗੇ ਉਹਦੀ ਸੂ ਸੂ ਦੀ ਆਵਾਜ਼ ਤਾਂ ਨਹੀਂ ਆ ਰਹੀ, ਗੈਸ ਲੀਕ ਤਾਂ ਨਹੀਂ ਹੋ ਰਹੀ, ਉਹ ਜ਼ਰੂਰ ਦੇਖੋ। ਤੁਹਾਡੇ ਜਿਹੜੇ ਸਵਿਚ ਸੌਕਟ ਹੈਗੇ ਲੱਗੇ ਹੋਏ, ਉਹਨਾਂ ਨੂੰ ਇੱਕ ਵਾਰੀ ਚੈੱਕ ਕਰੋ, ਕਿਉਂ ਇਹ ਸਾਲ ਅੱਗ ਦਾ ਕਾਰਕ ਹੈਗਾ ਨੇ, ਕਿਤੇ ਨਾ ਕਿਤੇ ਅੱਗ ਲੱਗਦੀ ਰਹਿਣੀ ਹੈ। ਕਦੀ ਗੱਡੀ 'ਚ ਅੱਗ ਲੱਗ ਗਈ, ਕਦੀ ਕਿਧਰੇ ਲੱਗ ਗਈ, ਕਦੀ ਮੋਟਰਸਾਈਕਲ, ਸਕੂਟਰ, ਕੁਛ ਵੀ, ਕਿਤੇ ਵੀ ਅੱਗ ਲੱਗ ਸਕਦੀ ਹੈ। ਇਸ ਕਰਕੇ ਮੇਰਾ ਕੰਮ ਹੈਗਾ ਤੁਹਾਨੂੰ ਤਾੜਨਾ ਦੇਣੀ, ਤੁਹਾਨੂੰ ਸਾਵਧਾਨ ਕਰਨਾ। ਉਸ ਤੋਂ ਬਾਅਦ ਭੁਚਾਲ ਆਉਣਗੇ। ਭੁਚਾਲ ਵੀ ਅਗਨੀ ਦਾ ਕਾਰਕ ਹੈਗੇ ਆ, ਜਵਾਲਾਮੁਖੀ ਅਗਨੀ ਦਾ ਕਾਰਕ ਹੁੰਦਾ ਨਾ। ਔਰ ਇੰਨੇ ਭੁਚਾਲ ਆਉਣਗੇ ਕਿ ਅਗਲੇ ਪਿਛਲੇ ਸਾਰੇ ਰਿਕਾਰਡ ਟੁੱਟ ਜਾਣਗੇ। ਇਹੋ ਜਿਹੇ ਭੁਚਾਲ ਆਉਣਗੇ ਜਿਹਨਾਂ ਦੀ ਕਲਪਨਾ ਕੀਤੀ ਹੋਏਗੀ ਨਾ ਕਦੀ ਸੁਣਿਆ ਹੋਏਗਾ। ਜਿਹਦਾ ਕੋਟਾ, ਭੁੱਜ ਜਿਹਦਾ ਬਰਬਾਦ ਹੋਏ, ਇਸ ਤੋਂ ਕਈ ਗੁਣਾ ਜ਼ਿਆਦਾ ਰਿਐਕਟਰ ਸਕੇਲ ਤੇ ਭੁਚਾਲ ਆਉਣਗੇ, ਹਾਈ ਡੈਸੀਬਲ ਹੋਗਾ। ਸੜਕਾਂ ਖਤਮ, ਸ਼ਾਇਦ ਬਿਜਲੀ ਘਰ ਹੋਰ ਇਹੋ ਚੀਜ਼ਾਂ ਖਤਮ, ਜਾਂ ਕਿਸੇ ਹੋਰ ਕਾਰਨ ਵਸ਼ ਇਹ ਚੀਜ਼ਾਂ ਖਤਮ ਹੋ ਜਾਣਗੀਆਂ। ਸਾਰਾ ਕਮਿਊਨੀਕੇਸ਼ਨ ਖਤਮ ਹੋ ਜਾਏਗਾ, ਸੈਟਲਾਈਟ ਸਾਰੇ ਬੇਕਾਰ ਹੋ ਜਾਣਗੇ। ਜਾਂ ਇਲੈਕਟ੍ਰਿਕ ਨਹੀਂ ਹੋਏ ਤਾਂ ਕੰਮ ਕਿੱਥੋਂ ਹੋਏਗਾ? ਇਨਸਾਨ ਇੱਕ ਇੱਕ ਬੂੰਦ ਵਾਸਤੇ ਤਰਸੇਗਾ। ਇਸ ਕਰਕੇ ਮੈਂ ਪਹਿਲਾਂ ਵੀ ਕਹਿ ਰਿਹਾ, ਅੱਜ ਫਿਰ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਆਪਣੇ ਵਾਸਤੇ ਦੋ ਮਹੱਲੇ ਮਿਲ ਕੇ ਦੋ ਹੈਂਡ ਪੰਪ ਲਵਾਓ, ਤਿੰਨ ਹੈਂਡ ਪੰਪ ਲਵਾ ਲਓ ਕਿ ਤੁਹਾਨੂੰ ਪਾਣੀ ਦੀ ਦਿੱਕਤ ਨਾ ਆਏ। ਆਪਣੇ ਖੂਹ ਹੈਗੇ ਉਹਨੂੰ ਸਾਫ਼ ਕਰਾ ਲਓ, ਜਿਹੜੇ ਢੱਕ ਕੇ ਰੱਖੇ ਉਹਨੂੰ ਖੋਲੋ, ਸਾਫ਼ ਕਰਵਾਓ ਔਰ ਜੋ ਪਾਣੀ ਆਉਣ ਦਿਓ ਔਰ ਖੁਦ ਵੀ ਪਾਣੀ ਪੀਣਾ ਸ਼ੁਰੂ ਕਰੋ ਤੇ ਪਾਣੀ ਸਾਫ਼ ਰਹੇਗਾ। ਕਹਿੰਦੇ ਨਾ, ਵਗਦੇ ਖੂਹਾਂ ਦਾ ਪਾਣੀ ਮਿੱਠਾ। ਹੁਣ ਇੱਕ ਕੰਮ ਕਰੋ, ਹਰੇਕ ਪਰਿਵਾਰ ਨੂੰ ਕਰਨਾ ਚਾਹੀਦਾ ਹੈਗਾ, ਹਰ ਬੰਦੇ ਨੇ ਆਪਣੀ ਡਿਊਟੀ ਲੈਣੀ ਹੈ। ਇੱਕ ਬੈਗ ਲੈ ਲਓ ਜਾਂ ਥੈਲਾ ਲੈ ਲਓ, ਉਹਦੇ ਵਿੱਚ ਅੱਠ ਦਸ ਬਿਸਕੁਟ ਦੇ ਪੈਕੇਟ ਰੱਖੋ, ਦੋ ਲੀਟਰ ਜਾਂ ਜ਼ਿਆਦਾ ਉਹ 'ਚ ਬੋਤਲਾਂ ਪਾਣੀ ਦੀ ਰੱਖੋ, ਇੱਕ ਟਾਰਚ ਰੱਖੋ, ਔਰ ਅਗਰ ਸੈੱਲ ਵਾਲੀ ਟਾਰਚ ਹੈ ਜ਼ਿਆਦਾ ਚੰਗਾ, ਨਾਲ ਦੋ ਸੈੱਲ ਹੋਰ ਐਕਸਟਰਾ ਰੱਖੋ। ਅੱਜ ਕੱਲ੍ਹ ਇੱਕ ਛੋਟੇ ਰੇਡੀਓ ਆ ਰਹੇ ਜਿਨ੍ਹਾਂ 'ਚ ਅਸੀਂ ਬਿਜਲੀ ਪੈਦਾ ਕਰਕੇ ਘੁਮਾ ਕੇ ਬਿਜਲੀ ਪੈਦਾ ਕਰ ਸਕਦੇ ਹਾਂ, ਆਪਣੇ ਮੋਬਾਈਲ ਚਾਰਜ ਕਰ ਸਕਦੇ ਹਾਂ, ਟਾਰਚਾਂ ਚਾਰਜ ਕਰ ਸਕਦੇ ਹਾਂ। ਉਹ ਹੋ ਸਕਦਾ ਉਹ ਵੀ ਇੱਕ ਲੈ ਲਓ, ਉਹ ਵੀ ਐਸੇ ਜਗ੍ਹਾ ਆਸ-ਪਾਸ ਹੀ ਰੱਖਣੀ ਆ। ਔਰ ਘਰ ਦੀਆਂ ਚਾਬੀਆਂ ਆਪਣੇ ਦਰਵਾਜ਼ੇ ਦੇ ਵਿੱਚ ਕਿੱਲ ਗੱਡ ਕੇ ਰੱਖ ਲਓ, ਉਹਦੇ ਤੇ ਟੰਗ ਦਿਓ।
ਕਿ ਜਦੋਂ ਜ਼ਰੂਰਤ ਪਏ ਤੁਸੀਂ ਚਾਬੀ ਚੁੱਕੋ, ਦਰਵਾਜ਼ਾ ਬੰਦ ਕਰੋ, ਭੱਜੋ। ਇਹ ਥੈਲਾ ਹਮੇਸ਼ਾ ਦਰਵਾਜ਼ੇ ਦੇ ਕੋਲ ਹੋਣਾ ਚਾਹੀਦਾ ਕਿ ਰੱਬ ਨਾ ਕਰੇ ਕੋਈ ਵੀ ਐਸੀ ਕਰੋਪੀ ਆ ਜਾਏ, ਤੁਸੀਂ ਥੈਲਾ ਚੁੱਕ ਕੇ ਭੱਜੋ, ਘੱਟ ਤੋਂ ਚਾਰ ਦਿਨ ਤੁਹਾਡੇ ਖਾਣ ਵਾਸਤੇ ਕੁਛ ਤੇ ਹੋਏਗਾ। ਔਰ ਜਦੋਂ ਹੋਏਗਾ ਭੁਚਾਲ, ਚਾਰੋਂ ਪਾਸੇ ਧੂੰਆਂ ਹੀ ਧੂੰਆਂ ਹੋਏਗਾ, ਮਿੱਟੀ ਦਾ ਗੁਬਾਰ ਹੋਏਗਾ ਔਰ ਪਾਣੀ ਵੀ ਇਦਾਂ ਆਏਗਾ ਸੜਕਾਂ ਤੇ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਕਿਉਂ ਟੰਕੀਆਂ ਉੱਪਰ ਲੱਗੀ ਹੈ ਨਾ, ਤੇ ਮਿੱਟੀ ਦਾ ਗੁਬਾਰ ਤੇ ਉੱਠੇਗਾ ਜ਼ਬਰਦਸਤ, ਕੁਛ ਨਹੀਂ ਸੁਝਣਾ। ਜਦੋਂ ਇਹੋ ਜਿਹੀ ਆਪਦਾ ਆਉਂਦੀ ਆ ਤੇ ਉਸ ਟਾਈਮ ਬੰਦਾ ਸੋਚਦਾ ਸੀ ਕੀ ਕਰੀਏ। ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਤਾੜਨਾ ਦੇ ਰਿਹਾ, ਤੁਹਾਨੂੰ ਸਾਵਧਾਨ ਕਰ ਰਿਹਾ ਕਿ ਇਹ ਚੀਜ਼ਾਂ ਆਪਣੇ ਦਰਵਾਜ਼ੇ ਦੇ ਕੋਲ ਹੀ ਰੱਖਣੀਆਂ ਆ। ਔਰ ਰਾਤ ਨੂੰ ਇਹ ਨਹੀਂ ਹੈਗਾ ਕਿ ਅਸੀਂ ਘੋੜੇ ਵੇਚ ਕੇ ਸੌਣਾ, ਨਹੀਂ, ਛੋਟਾ ਜਿਹਾ ਵੀ ਖੜਾਕ ਹੋਵੇ ਉਸੇ ਟਾਈਮ ਅੱਖਾਂ ਖੋਲ੍ਹ ਲਓ ਕੀ ਹੋਇਆ। ਔਰ ਰਾਤ ਨੂੰ ਆਪਣੇ ਜਿਸਮ ਤੇ ਕੱਪੜੇ ਪਾ ਕੇ ਸੌਣਾ ਆ ਕਿ ਅਗਰ ਤੁਹਾਨੂੰ ਬਾਹਰ ਜਾਣਾ ਪਵੇ ਤੇ ਨਮੋਸ਼ੀ ਨਾ ਹੋਵੇ। ਆਪਣਾ ਜੋ ਜ਼ਰੂਰੀ ਸਮਾਨ ਹੈਗਾ ਉਹ ਵੀ ਇਸ ਦਰਵਾਜ਼ੇ ਦੇ ਲਾਗੇ ਛਾਗੇ ਹੀ ਰੱਖਣਾ ਕਿ ਜੋ ਤੁਸੀਂ ਉਹਨੂੰ ਕੈਰੀ ਕਰ ਸਕੋ। ਵੱਡਾ ਬੈਗ ਵੀ ਹੋ ਸਕਦਾ ਹੈ, ਛੋਟਾ ਬੈਗ ਵੀ ਹੋ, ਥੈਲਾ ਵੀ, ਹਮੇਸ਼ਾ ਯਾਦ ਰੱਖਣਾ ਹੈ। ਔਰ ਹੁਣ ਤੱਕ ਵੀ ਇੰਨੇ ਭੁਚਾਲ ਆ ਚੁੱਕੇ ਹੈ ਨਾ ਕਿ ਪੂਰਾ ਰਿਕਾਰਡ ਬਣ ਗਿਆ ਪੂਰੀ ਦੁਨੀਆ 'ਚ। ਹੋ ਸਕੇ ਤਾਂ ਆਪਣੇ ਥੈਲੇ 'ਚ ਇੱਕ ਹਥੌੜੀ ਜ਼ਰੂਰ ਰੱਖ ਲਓ, ਇੱਕ ਛੈਣੀ ਰੱਖ ਲਓ, ਇਨ ਕੇਸ ਕਿਤੇ ਐਸੀ ਜਗ੍ਹਾ ਤੁਸੀਂ ਇਹਨੂੰ ਫਸ ਜਾਓ ਤੇ ਆਪਣੇ ਵਾਸਤੇ ਰਸਤਾ ਬਣਾ ਸਕੋ। ਬਾਕੀ ਤਾਂ ਜੋ ਵਾਹਿਗੁਰੂ ਨੂੰ ਮਨਜ਼ੂਰ ਹੋਣਾ ਹੋਣਾ ਤੇ ਉਹੀ ਹੈ ਨਾ। ਸੁਨਾਮੀ ਆਏਗੀ, ਭੁਚਾਲ ਆਏਗਾ ਸਮੁੰਦਰ ਦੇ ਵਿੱਚ ਤੇ ਸੁਨਾਮੀ ਉੱਠੇਗੀ ਔਰ ਤਕਰੀਬਨ ਜਿਹੜੇ ਸਮੁੰਦਰ ਦੇ ਲਾਗੇ ਦੇ ਸ਼ਹਿਰ ਹੈਗੇ ਆ ਉਹ ਡੁੱਬ ਜਾਣਗੇ। ਔਰ ਬਰਸਾਤ ਵੀ ਇੰਨੀ ਹੋਏਗੀ ਕਿ ਬਾਕੀ ਜਿਹੜੇ ਸੁੱਕੇ ਸ਼ਹਿਰ ਹੈਗੇ ਆ ਪੱਛਮ ਵਾਲੇ ਪਾਸੇ ਇੰਡੀਆ ਦੇ ਔਰ ਪੂਰੇ ਦੁਨੀਆ ਦੇ, ਉੱਥੇ ਪਾਣੀ ਭਰੇਗਾ, ਦਸ ਤੋਂ ਪੰਦਰਾਂ ਫੁੱਟ ਪਾਣੀ ਭਰਿਆ। ਆਪਣੇ ਆਪ ਨੂੰ ਬਚਾ ਕੇ ਰੱਖੋ, ਇਸ ਚੀਜ਼ ਦੀ ਤਿਆਰੀ ਰੱਖੋ, ਪਾਣੀ ਦੀ ਬੋਤਲਾਂ ਆਪਣੇ ਘਰ ਦੇ ਵਿੱਚ ਪੈਕ ਕਰਕੇ ਰੱਖੋ। ਔਰ ਇੰਨੀ ਬਰਸਾਤ ਹੋਏਗੀ ਨਾ, ਇੰਨੇ ਹੜ੍ਹ ਹੋਣਗੇ, ਸ਼ਾਇਦ ਸਾਰੇ ਰਿਕਾਰਡ ਟੁੱਟ ਜਾਣਗੇ। ਇਹ ਮੈਂ ਕੋਈ ਜੋਤਸ਼ੀ ਵਾਲੀ ਬਾਤ ਗੱਲ ਨਹੀਂ ਕਰ ਰਿਹਾ। ਸੂਰਜ ਔਰ ਚੰਦਰਮਾ, ਰਾਜਾ ਔਰ ਉਹਦਾ ਵਜ਼ੀਰ ਇੱਕੋ ਹੋ ਜਾਣਗੇ ਤਾਂ ਇਸ ਤਰ੍ਹਾਂ ਨਹੀਂ, ਮੈਂ ਉਹਦੀ ਗੱਲ ਨਹੀਂ ਕਰ ਰਿਹਾ। ਇਹ ਮੈਂ ਜੋ ਆਪਣੇ ਵਿਜ਼ਨ ਦੇ ਵਿੱਚ ਦੇਖਿਆ ਮੈਂ ਉਹਦੀ ਗੱਲ ਕਰ ਰਿਹਾ ਸਿਰਫ। ਲਾਕਡਾਊਨ ਲੱਗੇਗਾ, ਲੋਕਡਾਊਨ ਲੱਗੇਗਾ। ਜੋ ਚੀਨ ਤੋਂ ਵਾਇਰਸ ਆ ਗਿਆ ਵਾ, ਉਹਨੇ ਇੱਥੇ ਵੀ ਪਰੇਸ਼ਾਨ ਕਰਨਾ ਹੈਗਾ। ਪੰਜ ਸਾਲ ਪਹਿਲਾਂ ਕਰੋਨਾ ਨੇ ਪਰੇਸ਼ਾਨ ਕੀਤਾ ਸੀ, ਹੁਣ ਇਹ ਕਰਨ ਵਾਸਤੇ ਆ ਗਿਆ। ਮਤਲਬ ਰੱਬ ਕਹਿੰਦਾ ਹੈ ਕਿ ਤੁਸੀਂ ਆਰਾਮ ਨਾਲ ਨਾ ਬੈਠੋ, ਕਿਤੇ ਨਾ ਕਿਤੇ ਪੰਗੇ 'ਚ ਪਏ ਰਹੋ। ਹੁਣ ਤੁਹਾਨੂੰ ਮੈਂ ਪਹਿਲਾਂ ਦੱਸਿਆ, ਮੈਂ ਦੁਬਾਰਾ ਦੱਸਣ ਲੱਗਾ ਕਿ ਵਾਇਰਸ ਤੋਂ ਬਚਣ ਵਾਸਤੇ ਬਾਕੀ ਤਾਂ ਜੋ ਡਾਕਟਰਾਂ ਨੇ ਕਰਨਾ ਹੈ, ਜੋ ਸਰਕਾਰ ਕਹੇਗੀ, ਉਹ ਤੁਸੀਂ ਜ਼ਰੂਰ ਕਰੋ। ਮਗਰ ਮੈਂ ਇੱਕ ਗੱਲ ਕਹਾਂਗਾ, ਇੱਕ ਤੇ ਮਾਸਕ ਹੁਣ ਤੋਂ ਬੰਨ੍ਹਣਾ ਸ਼ੁਰੂ ਕਰ ਦਿਓ। ਪਹਿਲਾਂ ਜਿਹੜੇ ਸਿੱਖ ਹੁੰਦੇ ਸਾਡੇ, ਜਿਹੜੇ ਪਹਿਲੇ ਸਿੱਖ ਸੀਗੇ, ਉਹ ਸਿਰ ਤੇ ਪੱਗ, ਅੱਜ ਕੱਲ੍ਹ ਨਹੀਂ ਬੰਨ੍ਹਦੇ ਮੋਰਨੀ ਤੇ ਉਹ ਤੋਤੀ, ਇਹ ਪਤਾ ਨਹੀਂ ਕਿਹੜੀਆਂ ਕਿਹੜੀਆਂ ਨਾਮ ਰੱਖਿਆ ਹੋਇਆ। ਪਹਿਲਾਂ ਐ ਪੱਗ ਲਪੇਟਦੇ ਸੀਗੇ ਪੰਜ ਮੀਟਰ ਤੇ ਬਾਕੀ ਇੱਕ ਲੰਬਾ ਛਮਲਾ ਛੱਡਦੇ ਸੀ। ਗੁਰਦੁਆਰੇ ਲੰਗਰ ਬਣਾਉਣਾ ਤਾਂ ਉਹਨੂੰ ਬੰਨ੍ਹ ਲੈਣਾ, ਬਾਹਰ ਹਨੇਰੀ ਆ ਰਹੀ ਹੈ ਤਾਂ ਉਹਨੂੰ ਬੰਨ੍ਹ ਲੈਣਾ, ਜਾਂ ਕਿਧਰੇ ਹੋਰ ਜਾ ਰਹੇ ਤਾਂ ਉਹਨੂੰ ਬੰਨ੍ਹ ਲੈਣਾ, ਗਰ- ਸਰਦੀ ਲੱਗੀ ਤਾਂ ਬੰਨ੍ਹ ਲੈਣਾ, ਗਰਮੀ ਲੂ ਲੱਗੀ ਤਾਂ ਬੰਨ੍ਹ ਲਿਆ। ਮਤਲਬ ਪਰਮਾਨੈਂਟ ਉਹਨਾਂ ਦੇ ਕੋਲ ਇੱਕ ਮਾਸਕ ਹੁੰਦਾ ਸੀਗਾ। ਅੱਜ ਅਸੀਂ ਭੁੱਲ ਕੇ ਕਦੀ ਮੋਰਨੀ ਤੇ ਕਦੀ ਘੁੱਗੀ ਤੇ ਪਤਾ ਨਹੀਂ ਕਿਹੜੇ ਕਿਹੜੇ ਨਾਮ ਦੀਆਂ ਪੱਗਾਂ ਬੰਨ੍ਹੀ ਜਾਂਦੇ ਆ। ਫੈਸ਼ਨ, ਕਿਉਂਕਿ ਫੈਸ਼ਨ ਨੇ ਸਾਨੂੰ ਪੱਟ ਦਿੱਤਾ ਆ। ਆਪਣੇ ਨਾਲ ਪੰਜ ਚੀਜ਼ਾਂ ਹਮੇਸ਼ਾ ਇੱਕ ਪੈਕਟ ਬਣਾ ਕੇ ਉਹ 'ਚ ਰੱਖਣੀਆਂ: ਹਰੀਆਂ ਇਲਾਇਚੀਆਂ, ਕਾਲੀ ਮਿਰਚ, ਕੁਲੰਜਨ ਛੋਟੇ ਛੋਟੇ ਟੁਕੜੇ ਕਰਕੇ, ਮੁਲੱਠੀ ਔਰ ਲੌਂਗ। ਜਦੋਂ ਵੀ ਤੁਹਾਨੂੰ ਕੋਈ ਐਸਾ ਬੰਦਾ ਮਿਲ ਜਾਏ, ਦੂਰੋਂ ਵੀ ਦਿਖਾਈ ਦੇ ਜਾਵੇ ਕਿ ਜਿਹਨੂੰ ਕੁਛ ਇਨਫਲੂਐਂਜਾ ਜਾਂ ਫਲੂ ਵਰਗੇ ਕੋਈ ਸਿੰਪਟਮ ਹੈਗੇ, ਨੱਕ ਬਹਿੰਦਾ, ਛਿੱਕਾਂ ਪੈਂਦੀਆਂ, ਅੱਖਾਂ 'ਚੋਂ ਪਾਣੀ ਆ ਰਿਹਾ, ਜੋ ਵੀ ਹੈ, ਤੇ ਆਪਣੀ ਇਲਾਇਚੀ, ਲੌਂਗ, ਇਹ ਸਾਰੀ ਇੱਕ ਇੱਕ ਚੀਜ਼ ਲੈ ਕੇ ਮੂੰਹ 'ਚ ਪਾ ਲੈਣੀ ਆ। ਔਰ ਇਹ ਕੁਲੰਜਨ ਹੈਗੀ, ਉਹ ਤੇ ਬੜੀ ਵਧੀਆ ਚੀਜ਼ ਹੈਗੀ ਆ, ਉਹ ਬਿਲਕੁਲ ਸਫਾਈ ਕਰ ਦਿੰਦੀ ਆ। ਜਿੰਨੇ ਵੱਡੇ ਵੱਡੇ ਗਾਇਕ ਹੈਗੇ ਨਾ, ਉਹ ਕੁਲੰਜਨ ਦਾ ਇਸਤੇਮਾਲ ਕਰਦੇ ਆ। ਉਹਦੇ ਨਾਲ ਕੀ ਹੈ, ਕੋਈ ਵਾਇਰਸ ਆ ਗਿਆ, ਇਹਨਾਂ ਨੇ ਉਹਨੂੰ ਘੋਲ ਕੇ ਥੱਲੇ ਪਹੁੰਚਾ ਦੇਣਾ ਤੇ ਥੱਲੇ ਹਾਈਡਰੋਕਲੋਰਿਕ ਐਸਿਡ ਹੁੰਦਾ ਪੇਟ ਵਿੱਚ, ਉਹਨੇ ਉਹਨੂੰ ਸਾੜ ਦੇਣਾ, ਖਤਮ। ਲੜਾਈ ਝਗੜੇ, ਮਰਡਰ, ਇਹੋ ਚੀਜ਼ਾਂ ਬਹੁਤ ਵਧਣਗੀਆਂ, ਕ੍ਰਾਈਮ ਰੇਟ ਬਹੁਤ ਵਧੇਗਾ। ਆਪਣੇ ਆਪ ਨੂੰ ਸੰਭਾਲ ਕੇ ਰੱਖਣਾ ਹੈ। ਅਗਰ ਕਿਤੇ ਜਾ ਰਹੇ ਹੋ ਤੇ ਅੰਗੂਰ ਦੇ ਵਿੱਚ ਜਾਓ, ਅੰਬ ਦੇ ਵਿੱਚ ਨਹੀਂ। ਆਮ ਮਤਲਬ ਕੱਲਾ ਨਹੀਂ ਜਾਣਾ, ਥੋੜ੍ਹੇ ਜਿਹੇ ਬੰਦੇ ਇਕੱਠੇ ਹੋ ਕਿਤੇ ਵੀ ਜਾਓ, ਟੂਰ ਤੇ ਜਾ ਰਹੇ ਹੋ, ਜਿੱਥੇ ਵੀ ਜਾ ਰਹੇ ਹੋ, ਆਪਣੇ ਨਾਲ ਇੱਕ ਪੂਰਾ ਗੁੱਛਾ ਬਣਾ ਕੇ ਜਾਓ। ਅੱਜ ਦਾ ਟਾਈਮ ਆ ਗਿਆ ਗੁੱਛੇ 'ਚ ਰਹਿਣਾ। ਔਰ ਚਾਰੋਂ ਪਾਸੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਯੁੱਧ ਦੇ, ਮਤਲਬ ਲੜਾਈ ਦੇ ਆਸਾਰ ਬਣ ਰਹੇ ਆ ਔਰ ਬਣਨਗੇ ਔਰ ਲੜਾਈ ਹੋਏਗੀ। ਇਹ ਤਿੰਨ ਸਾਲਾਂ ਦੇ ਵਿੱਚ ਵਿੱਚ ਹੀ ਵਰਲਡ ਵਾਰ ਲੱਗੇਗੀ ਔਰ ਪਰਮਾਣੂ ਬੰਬ ਫੁੱਟਣਗੇ। ਇੱਕ ਚੀਜ਼ ਹੋਰ ਮੈਨੂੰ ਸਮਝ ਨਹੀਂ ਆਈ, ਉਹ ਕੀ ਸੀਗਾ ਕਿ ਅਸਮਾਨ ਦੇ ਵਿੱਚੋਂ ਕੋਈ ਅੱਗ ਵਰਸਦੀ ਪਈ ਆ।
ਵੱਡੇ ਵੱਡੇ ਅਜੀਬ ਚੀਜ਼ਾਂ ਜ਼ਮੀਨ ਤੇ ਆ ਕੇ ਡਿੱਗ ਰਹੀਆਂ। ਉਹ ਫਿਰ ਜ਼ਮੀਨ 'ਚ ਲੱਗ ਕੇ ਫਿਰ ਜਿਹੜਾ ਅਨਾਰ ਛੁੱਟਦਾ ਨਾ, ਐਦਾਂ ਛੁੱਟ ਰਹੀਆਂ ਸੀ। ਹੁਣ ਇਹ ਸਮਝ ਨਹੀਂ ਸੀ ਉਹ ਕੀ ਹੋਇਆ। ਸ਼ਾਇਦ ਕੋਈ ਅਸਮਾਨ ਤੋਂ ਵੀ ਕੋਈ ਬਿਪਤਾ ਆਉਣ ਵਾਲੀ ਹੈਗੀ ਇਨਸਾਨਾਂ ਦੇ ਉੱਤੇ। ਇਹ ਹੁਣ ਵਾਹਿਗੁਰੂ ਜਾਣੇ ਔਰ ਅਸੀਂ ਤਿਆਰ ਰਹਿਣਾ ਹੈਗਾ। ਹੁਣ ਇਹ ਦੇਖ ਲਓ, ਆਉਣ ਵਾਲੇ ਟਾਈਮ ਦੇ ਵਿੱਚ ਨਾ ਬਿਜਲੀ ਹੋਏਗੀ, ਨਾ ਪਾਣੀ ਹੋਏਗਾ ਔਰ ਨਾ ਹੀ ਤੁਹਾਡੇ ਕਮਿਊਨੀਕੇਸ਼ਨ ਹੋਏਗਾ, ਕਿਸੇ ਨਾਲ ਗੱਲ ਨਹੀਂ ਕਰ ਸਕੋਗੇ, ਸੈਟਲਾਈਟ ਸਭ ਬੰਦ ਹੋ ਜਾਣਗੇ। ਕਿਉਂ? ਜਬ ਇਲੈਕਟ੍ਰਿਸਿਟੀ ਨਹੀਂ ਰਹੇਗੀ। ਔਰ ਇਨਸਾਨ ਇੱਕ ਇੱਕ ਬੂੰਦ ਪਾਣੀ ਨੂੰ ਤਰਸੇਗਾ। ਪਾਣੀ ਬਥੇਰਾ ਹੋਏਗਾ, ਹੜ੍ਹ ਆਇਆ ਹੋਏਗਾ, ਫਿਰ ਵੀ ਪੀਣ ਵਾਲਾ ਪਾਣੀ ਨਹੀਂ ਹੋਏਗਾ। ਉਦੋਂ ਇਨਸਾਨ ਬਿਲਕੁਲ ਅਸਹਾਇ ਹੋ ਜਾਏਗਾ। ਔਰ ਜਿੱਥੇ ਬਰਫ਼ ਨਹੀਂ ਡਿੱਗੀ ਕਿਤੇ, ਉੱਥੇ ਵੀ ਬਰਫ਼ਬਾਰੀ ਹੋਏਗੀ। ਇਹ ਤਾਂ ਮੈਂ ਗਾਗਰ ਦੇ ਵਿੱਚ ਸਾਗਰ ਦੱਸਿਆ, ਮੈਂ ਛੋਟੀ ਜਿਹੀ ਦੱਸ, ਇੱਕ ਬਹੁਤ ਵੱਡੀ ਜਿਹੜੀ ਪਰੇਸ਼ਾਨੀ ਹੈਗੀ ਮੈਂ ਛੋਟਾ ਕਰਕੇ ਦੱਸਿਆ ਵਾ। ਇਹ ਪਾਰਟ ਵਨ ਹੈਗਾ, ਅਗਲੇ ਪਾਰਟ ਦੇ ਮੈਂ ਹੋਰ ਦੱਸਾਂਗਾ, ਕਿਉਂਕਿ ਵੀਡੀਓ ਕਾਫੀ ਲੰਬਾ ਹੋ ਗਿਆ ਵਾ। ਸਾਧ ਸੰਗਤ ਜੀ, ਅੰਮ੍ਰਿਤ ਛਕ ਲਓ। ਸ਼ਾਇਦ ਦੁਨੀਆ ਦਾ ਅੰਤ ਹੋਣ ਵਾਲਾ ਹੈ ਜਾਂ ਨਹੀਂ ਹੈ, ਰੱਬ ਜਾਣੇ, ਮੈਂ ਕੁਝ ਨਹੀਂ ਜਾਣਦਾ। ਮੈਨੂੰ ਇੰਨਾ ਪਤਾ ਹੈ ਕਿ ਸਾਬਤ ਅਨਾਜ ਦਾ ਦਾਣਾ, ਚਾਹੇ ਛੋਲਿਆਂ ਦਾਣਾ ਹੋਵੇ, ਚਾਹੇ ਰਾਜਮਾ ਹੋਵੇ, ਚਾਹੇ ਕਣਕ ਹੋਵੇ, ਸਾਬਤ ਅਸੀਂ ਜ਼ਮੀਨ 'ਚ ਬੀਜਾਂਗੇ ਤਾਂ ਉਹਦਾ ਰੁੱਖ ਨਿਕਲੇਗਾ। ਅਧੂਰੇ ਦਾ ਟੁੱਟਾ ਹੋਇਆ ਜਾਂ ਦਾਲ ਬੀਜਾਂਗੇ ਤਾਂ ਕੁਝ ਨਹੀਂ ਹੋਣਾ। ਔਰ ਜਿਹੜੀ ਦਾੜ੍ਹੀ ਕੱਟਣ ਰਹੇ ਆ, ਅੱਜ ਅੱਸੀ ਪਰਸੈਂਟ ਲੋਕਾਂ ਨੇ ਦਾੜ੍ਹੀ ਕੱਟ ਰਹੇ ਆ। ਔਰ ਸਾਡੇ ਆਉਣ ਵਾਲੇ ਬੱਚੇ ਇਹ ਦੇਖਦੇ ਆ, ਐਂਕਰ ਆਇਆ ਨਾ, ਚਾਹੇ ਮੱਖੂ ਆਇਆ ਜਾਂ ਜੋ ਵੀ ਹੈ, ਖਾਸ ਕਰ ਜਾਣ ਬੁੱਝ ਕੇ ਦਾੜ੍ਹੀ ਕੱਟਿਆਂ ਨੂੰ ਐਂਕਰ ਬਣਾ ਬਣਾ ਕੇ ਸਾਹਮਣੇ ਪੇਸ਼ ਕਰ ਰਹੇ ਆ। ਸਾਡੇ ਆਉਣ ਵਾਲੇ ਜਨਰੇਸ਼ਨ ਤੇ ਇਹੀ ਅਸਰ ਹੋ ਰਿਹਾ ਕਿ ਸਾਡੇ ਬੱਚੇ ਕਹਿੰਦੇ ਸਰ ਇਹੀ ਸਿੱਖੀ ਹੈਗੀ ਆ, ਔਰ ਅਸੀਂ ਆਪਣੇ ਬੱਚਿਆਂ ਨੂੰ ਸਿੱਖੀ ਸਮਝਾਉਂਦੇ ਹੀ ਨਹੀਂ। ਕਿਉਂ ਨਾ ਅਸੀਂ ਖੁਦ ਅੰਮ੍ਰਿਤਧਾਰੀ ਹੈਗੇ ਤੇ ਅਸੀਂ ਦੂਜਿਆਂ ਨੂੰ ਕੀ ਕਵਾਂਗੇ ਕਿ ਤੂੰ ਵੀ ਅੰਮ੍ਰਿਤ ਛਕ ਲਾ। ਸਾਡੇ ਦਾਦਾ ਜੀ ਦੇ ਟਾਈਮ ਦੀ ਗੱਲ ਹੈਗੀ ਆ, ਸੁਲਤਾਨਪੁਰ ਲੋਧੀ 'ਚ ਹਕੀਮ ਸਾਹਿਬ ਸੀਗੇ, ਅੰਨੇ ਸੀਗੇ, ਤੇ ਮੇਰੇ ਦਾਦਾ ਜੀ ਦਾ ਜਿਹੜਾ ਭਰਾ ਸੀ ਨਾ ਛੋਟਾ, ਉਹਨਾਂ ਦਾ ਮੁੰਡਾ, ਉਹ ਗੁੜ ਖਾਂਦਾ ਹੁੰਦਾ ਸੀ ਤੇ ਉਹਦੇ ਜਿਸਮ ਤੇ ਬੜੇ ਬੜੇ ਫੋੜੇ ਹੋਏ ਸੀਗੇ। ਇਹ ਗੱਲ ਸਾਡੇ ਪਿਤਾ ਨੇ ਦੱਸੀ ਸੀ। ਤੇ ਹਕੀਮ ਜੀ ਕੋਲ ਲੈ ਕੇ ਗਏ। ਹਕੀਮ ਜੀ ਨੂੰ ਕਹਿੰਦੇ, ਜੀ ਇਹ ਦਵਾਈ ਦਿਓ ਇਹਨੂੰ, ਔਰ ਇਹ ਗੁੜ ਖਾਂਦਾ ਵਾ, ਦੇਖੋ ਇਹਦੇ ਬਰਸਾਤ ਦੇ ਕਿੰਨੇ ਮੋਟੇ ਮੋਟੇ ਫੋੜੇ ਹੋਏ ਆ, ਇੱਥੋਂ ਤੱਕ ਕਿ ਸਾਰੀ ਰਾਤ ਰੋਂਦਾ ਵੀ ਨਹੀਂ, ਚੀਕਦਾ ਰਹਿੰਦਾ ਹੈਗਾ।
ਉਹ ਕਹਿੰਦਾ ਜੀ ਅਗਲੇ ਹਫਤੇ ਆਇਓ। ਉਹਨੇ ਦੋ ਪੁੜੀਆਂ ਦੇਤੀਆਂ। ਉਹਨੂੰ ਜਿਹੜੀ ਜਲਨ ਜੁਲਨ ਸੀ ਉਹਦੇ ਨਾਲ ਅ- ਅਸਰ ਹੋਇਆ, ਠੀਕ ਹੋ ਗਿਆ, ਪਰ ਉਹਦੇ ਫੋੜੇ ਵੱਧਦੇ ਜਾ ਰਹੇ ਸੀਗੇ। ਹਫਤੇ ਬਾਅਦ ਜਦੋਂ ਗਏ ਹਕੀਮ ਜੀ ਕੋਲ, ਤੇ ਉਹਨੂੰ ਕਹਿੰਦੇ, ਦੇਖ ਬੇਟਾ, ਗੁੜ ਨਹੀਂ ਖਾਣਾ, ਇਹ ਤੇਰੇ ਵਾਸਤੇ ਠੀਕ ਨਹੀਂ ਹੈ। ਕਹਿੰਦਾ ਚੰਗਾ ਹਕੀਮ ਜੀ। ਘਰ ਆ ਗਏ। ਅਗਲੇ ਦਿਨ ਸਵੇਰੇ ਸਾਡੇ ਦਾਦਾ ਜੀ ਜਾ ਰਹੇ ਸੀਗੇ ਤੇ ਹਕੀਮ ਦੀ ਦੁਕਾਨ ਤੇ ਬੈਠ ਕੇ ਬੈਠ ਗਏ। ਕਹਿੰਦੇ ਹਾਂ ਹਕੀਮ ਜੀ, ਤੁਸੀਂ ਬੱਚੇ ਨੂੰ ਇਹੀ ਕਹਿਣਾ ਸੀ ਨਾ ਕਿ ਤੁਸੀਂ ਗੁੜ ਨਾ ਖਾਇਆ ਕਰੋ ਬੇਟਾ, ਉਹ ਮੰਨ ਗਿਆ, ਹੁਣ ਗੁੜ ਖਾਣਾ ਛੱਡ ਦਿੱਤਾ, ਕੱਲ੍ਹ ਨੂੰ ਗੁੜ ਨਹੀਂ ਖਾਧਾ। ਤੇ ਅਗਰ ਇਹ ਇੱਕ ਹਫ਼ਤਾ ਪਹਿਲਾਂ ਦੱਸ ਦਿੰਦੇ, ਇਹ ਦੁੱਖ ਨਹੀਂ ਪਾਉਂਦਾ ਜੋ ਪੂਰਾ ਹਫ਼ਤਾ ਦੁੱਖ ਪਾਉਂਦਾ ਰਿਹਾ ਫੋੜਿਆਂ ਕਰਕੇ। ਉਹ ਕਹਿੰਦੇ ਗੱਲ ਇਹ ਹੈ ਕਿ ਪਹਿਲਾਂ ਮੈਂ ਵੀ ਗੁੜ ਖਾਂਦਾ ਹੁੰਦਾ ਸੀਗਾ, ਹੁਣ ਮੈਂ ਇੱਕ ਹਫ਼ਤੇ ਗੁੜ ਛੱਡਿਆ ਤਾਂ ਹੀ ਮੈਂ ਦੂਜੇ ਨੂੰ ਕਹਿ ਰਿਹਾ, ਤਾਂ ਹੀ ਉਹਦੇ ਉੱਤੇ ਅਸਰ ਹੋਏਗਾ। ਹੁਣ ਇਸ ਲਈ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਅੰਮ੍ਰਿਤ ਛਕ ਲਓ, ਹਜੇ ਟਾਈਮ ਹੈ। ਸੱਚਖੰਡ ਨਹੀਂ ਵੀ ਗਏ ਤਾਂ ਚੰਗੀ ਜਗ੍ਹਾ ਜਾਵਾਂਗੇ। ਦੋ ਹਜ਼ਾਰ ਬੱਤੀ ਤੋਂ ਜਿਹੜਾ ਸਤਯੁਗ ਸ਼ੁਰੂ ਹੋ ਰਿਹਾ, ਭਵਿੱਖ ਮਲਿਕਾ ਦੇ ਮੁਤਾਬਿਕ ਸਾਰੇ ਅਸੀਂ ਸੱਚਖੰਡ ਨਾ ਵੀ ਗਏ ਨਾ, ਕਿਸੇ ਵੀ ਚੰਗੀ ਜਗ੍ਹਾ ਜਾਵਾਂਗੇ। ਅੰਮ੍ਰਿਤ ਛਕਣਾ ਮਸਟ ਹੈਗਾ, ਜ਼ਰੂਰੀ ਹੈਗਾ। ਜ਼ਿੰਦਗੀ ਦਾ ਕੀ ਭਰੋਸਾ? ਕਹਿੰਦੇ ਆ ਨਾ, ਅੱਜ ਮਰੇ ਕੱਲ ਦੂਜਾ ਦਿਨ। ਫਿਰ ਸਾਧ ਸੰਗਤ ਜੀ, ਐਸਾ ਟਾਈਮ ਵੀ ਆ ਸਕਦਾ ਹੈ ਕਿ ਸਾਡਾ ਕੋਈ ਅੰਤਿਮ ਸੰਸਕਾਰ ਹੀ ਨਾ ਕਰੇ, ਤੜਫ ਤੜਫ ਕੇ ਮਰ ਜਾਈਏ ਤੇ ਕੀੜੇ ਪੈ ਕੇ ਕੀੜਿਆਂ ਦੇ ਹਵਾਲੇ ਹੋ ਜਾਈਏ। ਜਦੋਂ ਬਾਅਦ ਦੇ ਵਿੱਚ ਸਮਾਨ ਚੁੱਕਣਗੇ, ਮਲਬਾ ਚੁੱਕਣਗੇ ਤੇ ਜੋ ਸਾਡੇ ਕੰਕਾਲ ਨਿਕਲਣਗੇ। ਇਹ ਟਾਈਮ ਆ ਸਕਦਾ ਹੈ। ਜਿਹੜੇ ਭੁਚਾਲ ਆ ਰਹੇ, ਉਹਨਾਂ ਨੇ ਪਿਛਲਾ ਰਿਕਾਰਡ ਤੋੜਤਾ, ਸਾਰੇ ਰਿਕਾਰਡ ਟੁੱਟਣਗੇ, ਨਵਾਂ ਰਿਕਾਰਡ ਬਣੇਗਾ। ਇਸ ਕਰਕੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਅੰਮ੍ਰਿਤ ਛਕੋ, ਅੰਮ੍ਰਿਤ ਵੇਲਾ ਸੰਭਾਲੋ ਤੇ ਸੱਚਖੰਡ ਨਹੀਂ ਵੀ ਗਏ ਤੇ ਚੰਗੀ ਜਗ੍ਹਾ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।